ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਬੁੱਤ ਦੀ ਬੇਅਦਬੀ ਦਾ ਮਾਮਲਾ ਲਗਾਤਾਰ ਭਖਦਾ ਜਾ ਰਿਹਾ ਵਾ। ਅੱਜ ਪੰਜਾਬ ਦੇ 6 ਜ਼ਿਲ੍ਹਿਆਂ ਦੇ ਵਿੱਚ ਬੰਦ ਦੀ ਕੋਲ ਦਿੱਤੀ ਗਈ ਆ। ਤਸਵੀਰਾਂ ਤੁਹਾਨੂੰ ludhiana ਸ਼ਹਿਰ ਤੋਂ ਦਿਖਾ ਦਿੰਦੇ ਆ। ਇਸ ਵਕਤ ਅਸੀਂ ਜਲੰਧਰ ਦਿੱਲੀ ਹਾਈਵੇ ਤੇ ਮੌਜੂਦ ਹੈਗੇ ਆ। ludhiana ਦੇ ਵਿੱਚ ਇਸ ਵਕਤ ਜਿਹੜਾ ਵਾ ਹਾਈਵੇ ਬੰਦ ਕੀਤਾ ਗਿਆ ਵਾ, ਤਾਂ ਲੰਬਾ ਜਾਮ ਇਸ ਵਕਤ ਲੱਗ ਚੁੱਕਾ ਵਾ। ਤਾਂ 6 ਜ਼ਿਲ੍ਹੇ ਜਿਹੜੇ ਨੇ ਬੰਦ ਦੀ ਕੋਲ ਆ, ਜਿਹਦੇ ਚ ਜਲੰਧਰ ਆ, ludhiana ਵਾ, ਫਗਵਾੜਾ ਵਾ, ਨਵਾਂ ਸ਼ਹਿਰ ਆ, ਹੁਸ਼ਿਆਰਪੁਰ ਆ ਤੇ ਮੋਗਾ ਵਾ। ਤਾਂ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਸਿੱਧੇ ਤੌਰ ਤੇ ਬੰਦ ਦਾ ਅਸਰ ਦੇਖਣ ਨੂੰ ਮਿਲ ਰਿਹਾ ਵਾ। ludhiana ਦੇ ਵਿੱਚ ਬਾਜ਼ਾਰ ਜਿਹੜੇ ਨੇ ਇਸ ਵਕਤ ਪੂਰੇ ਬੰਦ ਨੇ, ਧਰਨੇ ਪ੍ਰਦਰਸ਼ਨ ਦਿੱਤੇ ਜਾ ਰਹੇ ਨੇ। ਤਾਂ ਹਾਈਵੇ ਇਸ ਵਕਤ ਜਿਹੜਾ ਸਮੂਹ ਭਾਈਚਾਰਾ ਵਾ, ਉਹਨਾਂ ਵੱਲੋਂ ਹਾਈਵੇ ਜਿਹੜਾ ਵਾ ਬੰਦ ਕੀਤਾ ਗਿਆ ਵਾ। ਇਹ ਤਸਵੀਰਾਂ ਜੋ ਤੁਸੀਂ ਦੇਖ ਸਕਦੇ ਹੋ, ਪੁਲਿਸ ਮੌਕੇ ਤੇ ਮੌਜੂਦ ਹੈਗੀ ਆ, ਗੱਲਬਾਤ ਵੀ ਕਰ ਰਹੀ ਆ ਤਾਂ ਕਿ ਇਸ ਜਿਹੜਾ ਹਾਈਵੇ ਆ ਇਸ ਨੂੰ ਖੁਲਾਇਆ ਜਾ ਸਕੇ। ਬਾਜ਼ਾਰ ਬੰਦ ਜ਼ਰੂਰ ਦੇਖਣ ਨੂੰ ਮਿਲ ਰਹੇ ਨੇ। ludhiana ਦੇ ਵਿੱਚ ਸਿੱਧੇ ਤੌਰ ਤੇ ਇਹ ਬੰਦ ਦਾ ਅਸਰ ਦੇਖਣ ਨੂੰ ਮਿਲ ਰਿਹਾ ਵਾ। ਦੱਸ ਦਿੰਦੇ ਹਾਂ ਕਿ ਪੰਜਾਬ ਦੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਗਣਤੰਤਰ ਦਿਵਸ ਵਾਲੇ ਦਿਨ ਇੱਕ ਨੌਜਵਾਨ ਵੱਲੋਂ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਮੂਰਤੀ ਤੋੜਨ ਦੀ ਕੋਸ਼ਿਸ਼ ਕੀਤੀ ਗਈ ਸੀ, ਜਿਸ ਤੋਂ ਬਾਅਦ ਇਹ ਮਾਮਲਾ ਜਿਹੜਾ ਵਾ ਕਾਫੀ ਭਖ ਗਿਆ ਸੀਗਾ। ਤਾਂ ਅੱਜ ludhiana ਦੇ ਵਿੱਚ ਸਿੱਧੇ ਤੌਰ ਤੇ ਜਿਹੜਾ ਵਾ ਹਾਈਵੇ ਬੰਦ ਕੀਤਾ ਗਿਆ ਵਾ, ਬਾਜ਼ਾਰ ਜਿਹੜੇ ਨੇ ਬੰਦ ਨੇ, 6 ਜ਼ਿਲ੍ਹਿਆਂ ਦੇ ਵਿੱਚ ਬੰਦ ਦਾ ਅਸਰ ਦੇਖਣ ਨੂੰ ਮਿਲ ਰਿਹਾ ਵਾ। ਵੱਖ-ਵੱਖ ਥਾਵਾਂ ਤੇ ਧਰਨੇ ਪ੍ਰਦਰਸ਼ਨ ਇਸ ਵਕਤ ਕੀਤੇ ਜਾ ਰਹੇ ਨੇ। ਵੱਡੀ ਤਾਦਾਦ ਦੇ ਵਿੱਚ ਪੁਲਿਸ ਫੋਰਸ ਵੀ ਜਿਹੜੀ ਆ ਤੈਨਾਤ ਕੀਤੀ ਗਈ ਆ। ਤਾਂ ਇਹ ਤਸਵੀਰਾਂ ਜੋ ਤੁਹਾਨੂੰ ਦਿਖਾ ਰਹੇ ਆ, ਪੁਲਿਸ ਦੇ ਨਾਲ ਗੱਲਬਾਤ ਜਿਹੜੀ ਆ ਕੀਤੀ ਜਾ ਰਹੀ ਆ। ਸੋ ਮੰਗ ਕੀਤੀ ਜਾ ਰਹੀ ਹੈ ਕਿ ਜਿਹੜਾ ਦੋਸ਼ੀ ਪਕੜਿਆ ਗਿਆ ਵਾ ਉਸ ਦੇ ਖਿਲਾਫ ਜਿਹੜੀ ਆ ਸਖਤ ਕਾਰਵਾਈ ਕੀਤੀ ਜਾਵੇ। ਤਾਂ ਸਖਤ ਕਾਰਵਾਈ ਨੂੰ ਲੈ ਕੇ ਇਹ ਧਰਨੇ ਪ੍ਰਦਰਸ਼ਨ ਜਿਹੜੇ ਨੇ ਇਸ ਵਕਤ ਕੀਤੇ ਜਾ ਰਹੇ ਨੇ ਔਰ ਇਹ ਵੀ ਕਿਹਾ ਜਾ ਰਿਹਾ ਕਿ ਅਗਰ ਕਾਰਵਾਈ ਨਹੀਂ ਕੀਤੀ ਜਾਂਦੀ ਤਾਂ ਭਾਰਤ ਬੰਦ ਦੀ ਜਿਹੜੀ ਆ ਉਹ ਕੋਲ ਵੀ ਦਿੱਤੀ ਜਾ ਸਕਦੀ ਆ। ਤਾਂ ਇਹ ਤਸਵੀਰਾਂ ਜੋ ਤੁਹਾਨੂੰ ਅਸੀਂ ਹਾਈਵੇ ਤੋਂ ਦਿਖਾ ਰਹੇ ਹਾਂ, ਜਿੱਥੇ ਹਾਈਵੇ ਦੇ ਉੱਤੇ ਲੰਬਾ ਜਾਮ ਲੱਗਿਆ ਹੋਇਆ ਵਾ, ਪੂਰਾ ਹਾਈਵੇ ਇਸ ਵਕਤ ਬੰਦ ਕਰ ਦਿੱਤਾ ਗਿਆ ਵਾ। ludhiana ਦਿੱਲੀ ਹਾਈਵੇ ਦੀਆਂ ਤਸਵੀਰਾਂ ਨੇ। ਜਲੰਧਰ ਤੋਂ ਇਹ ਹਾਈਵੇ ਜਿਹੜਾ ਵਾ ਦਿੱਲੀ ਵੱਲ ਜਾਂਦਾ ਵਾ, ਉੱਥੇ ਇਸ ਵਕਤ ਬੰਦ ਜਿਹੜਾ ਵਾ ਕੀਤਾ ਗਿਆ ਵਾ। ਤੇ ਤਸਵੀਰਾਂ ਜੋ ਤੁਸੀਂ ਦੇਖ ਸਕਦੇ ਹੋ, ਲੋਕ ਜਿਹੜੇ ਨੇ ਥੋੜੀ ਜਿਹੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਬੰਦ ਦੀ ਕੋਲ ਪਹਿਲਾਂ ਹੀ ਦੇ ਦਿੱਤੀ ਗਈ ਸੀ ਕਿ ਇਹ 6 ਜ਼ਿਲ੍ਹੇ ਜਿਹੜੇ ਨੇ ਬੰਦ ਰਹਿਣਗੇ, ਪਰ ਹਾਈਵੇ ਨੂੰ ਵੀ ਬੰਦ ਜਿਹੜਾ ਵਾ ਕਰ ਦਿੱਤਾ ਗਿਆ ਵਾ। ਪੁਲਿਸ ਨਾਲ ਗੱਲਬਾਤ ਕੀਤੀ ਜਾ ਰਹੀ ਹੈ। ਪੁਲਿਸ ਜਿਹੜੀ ਆ ਸਮਝਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਹਾਈਵੇ ਨੂੰ ਜਿਹੜਾ ਵਾ ਉਹ ਖੋਲ ਦਿੱਤਾ ਜਾਵੇ ਤਾਂ ਕਿ ਆਮ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਾ ਆਵੇ। ਤਾਂ ਭਾਈਚਾਰੇ ਵੱਲੋਂ ਸਿੱਧੇ ਤੌਰ ਤੇ ਕਿਹਾ ਗਿਆ ਕਿ 9 ਵਜੇ ਤੋਂ ਲੈ ਕੇ 5 ਵਜੇ ਤੱਕ ਇਸ ਵਕਤ ਹਾਈਵੇ ਜਿਹੜੇ ਨੇ ਉਹ ਬੰਦ ਰਹਿਣਗੇ, ਬਾਜ਼ਾਰ ਬੰਦ ਰੱਖੇ ਜਾਣਗੇ, ਜਿੰਨੀ ਦੇਰ ਤੱਕ ਸਖਤ ਕਾਰਵਾਈ ਜਿਹੜੀ ਆ ਉਸ ਦੋਸ਼ੀ ਦੇ ਖਿਲਾਫ ਨਹੀਂ ਕੀਤੀ ਜਾ ਸਕਦੀ। ਤਾਂ ਉਸ ਤੋਂ ਬਾਅਦ ਇਹ ਤਸਵੀਰਾਂ ਜੋ ਤੁਹਾਨੂੰ ਅਸੀਂ ludhiana ਤੋਂ ਦਿਖਾ ਰਹੇ ਹਾਂ, ਵੱਖ-ਵੱਖ ਟੀਮਾਂ ਜਿਹੜੀਆਂ ਵਾ ਮੌਕੇ ਤੇ ਮੌਜੂਦ ਹਨ, ਗੱਲਬਾਤ ਵੀ ਕਰ ਲੈਣ।
ਸਰ, ਬੰਦ ਦੀ ਕੋਲ ਹੈਗੀ, ਹਾਈਵੇ ਇਸ ਵਕਤ ਬੰਦ ਕੀਤਾ ਗਿਆ ਵਾ, ਕਿਸ ਤਰ੍ਹਾਂ ਦੀ ਹੁਣ ਗੱਲਬਾਤ ਚੱਲ ਰਹੀ ਹੈ?
ਅਸੀਂ ਇਹਨਾਂ ਨੂੰ ਇਹੀ ਸਮਝਾਇਆ ਵੀ ਗੱਲ ਕੀਤੀ ਹੈ ਵੀ ਤੁਸੀਂ ਹਾਈਵੇ ਖੋਲ ਦਿਓ, ਸ਼ਹਿਰ ਬੰਦ ਵਾਲੀ ਗੱਲ ਹੈ, ਉਹ ਅਸੀਂ ਮਾਰਕੀਟ ਵਾਲਿਆਂ ਨੂੰ ਕੋਈ ਗੱਲ ਨਹੀਂ, ਉਹ ਹੋ ਜੂਗੀ ਗੱਲ ਜਿਹੜੀ ਮਾਰਕੀਟ ਬੰਦ ਵਾਲੀ।
ਹਾਈਵੇ ਖੁਲਾਇਆ ਜਾ ਰਿਹਾ, ਹਾਈਵੇ ਖੋਲ।
ਹਾਂ, ਉਹ ਕਰ ਰਹੇ ਗੱਲ ਉਹਨਾਂ ਨੂੰ, ਉਹ ਕਹਿੰਦੇ ਅਸੀਂ ਆਪਸ ਵਿੱਚ ਹੀ ਸਲਾਹ ਕਰਕੇ ਤੇ ਫਾਈਨਲ ਕਰ ਲੈਂਦੇ ਹਾਂ।
ਤਾਂ ਬਿਲਕੁਲ ਜਿਵੇਂ ਕਿ ਹਾਈਵੇ ਜਿਹੜਾ ਵਾ ਉਹ ਖੁਲਾ ਦਿੱਤਾ ਜਾਵੇ, ਉਸ ਨੂੰ ਲੈ ਕੇ ਗੱਲਬਾਤ ਜਿਹੜੀ ਆ ਪੁਲਿਸ ਪ੍ਰਸ਼ਾਸਨ ਵੱਲੋਂ ਕੀਤੀ ਜਾ ਰਹੀ ਆ। ਤਾਂ ਇਹ ਗੱਲਬਾਤ ਜਿਹੜੀ ਆ ਉਹ ਵੀ ਚੱਲ ਰਹੀ ਆ ਕਿ ਇਸ ਹਾਈਵੇ ਨੂੰ ਜਿਹੜਾ ਵਾ ਖੋਲ੍ਹ ਦਿੱਤਾ ਜਾਵੇ, ਮਾਰਕੀਟ ਜਿਹੜੀਆਂ ਬੰਦ ਰੱਖਣੀਆਂ ਵਾ ਉਸ ਦੇ ਵਿੱਚ ਪ੍ਰਸ਼ਾਸਨ ਜਿਹੜਾ ਵਾ ਕਹਿ ਰਹੇ ਨੇ ਕਿ ਅਸੀਂ ਜਿਹੜਾ ਵਾ ਮਾਰਕੀਟ ਵਾਲਿਆਂ ਨਾਲ ਤੁਹਾਡੀ ਜਿਹੜੀ ਆ ਗੱਲਬਾਤ ਕਰਵਾ ਦਿੰਦੇ, ਪਰ ਹਾਈਵੇ ਨੂੰ ਜਿਹੜਾ ਵਾ ਉਹ ਖੋਲ੍ਹ ਦਿੱਤਾ ਜਾਵੇ ਤਾਂ ਕਿ ਕਿਸੇ ਤਰ੍ਹਾਂ ਦੀ ਵੀ ਕੋਈ ਪਰੇਸ਼ਾਨੀ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ। ਤਾਂ ਅਸੀਂ ਜਿਹੜੇ ਲੀਡਰ ਨੇ ਇੱਥੇ ਪਹੁੰਚੇ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਰ, ਹਾਈਵੇ ਇਸ ਵਕਤ ਬੰਦ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਆਪਾਂ ਗੱਲਬਾਤ ਕਰਾਂਗੇ ਕਿ ਹਾਈਵੇ ਜਿਹੜਾ ਮੇਨ ਬੰਦ ਕੀਤਾ ਗਿਆ, ਇਹਦਾ ਕੀ ਕਹਿਣਾ ਔਰ ਆਪਣੇ ਡੀਐਸਪੀ ਸਾਹਿਬਾਨ ਦੀ ਗੱਲ ਹੋਈ ਹੈ, ਆਪਾਂ ਗੱਲਬਾਤ ਕਰਾਂਗੇ ਕਿ ਕੀ ਕਹਿਣਾ ਚਾਹ ਰਹੇ।
ਮੈਂ ਬਲਵਿੰਦਰ ਸਿੰਘ ਜੱਸੀ, ਪ੍ਰਧਾਨ ਸਿਟੀ ਬਹੁਜਨ ludhiana. ਜੋ ਪਿਛਲੇ ਦਿਨੀ ਇੱਕ ਬਾਬਾ ਸਾਹਿਬ ਦੀ ਪ੍ਰਤਿਮਾ ਅੰਮ੍ਰਿਤਸਰ ਵਿੱਚ ਤੋੜੀ ਗਈ ਆ। ਅੰਮ੍ਰਿਤਸਰ ਜਿਹੜਾ ਹੈਗਾ ਸ਼ਹਿਰ ਸਾਡੇ ਮਹਾਂਪੁਰਸ਼ਾਂ ਦਾ, ਰਹਿਬਰਾਂ ਦੀ ਧਰਤੀ ਆ ਉਹ, ਜਿੱਥੇ ਕਿ ਕਰੋੜਾਂ ਲੋਕਾਂ ਦੀ ਆਸਥਾ ਜਿਹੜੀ ਉਸ ਧਰਤੀ ਨਾਲ ਜੁੜੀ ਹੋਈ ਆ। ਉਸ ਧਰਤੀ ਦੇ ਉੱਪਰ ਇੱਕ ਸ਼ਰਾਰਤੀ ਅਨਸਰ ਵੱਲੋਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ, ਜਿਹੜੇ ਸੰਵਿਧਾਨ ਦੇ ਨਿਰਮਾਤਾ ਨੇ, ਦੇਸ਼ ਦਾ ਜਿਹੜਾ ਸੰਵਿਧਾਨ ਆ ਉਹਨੂੰ ਲਿਖਣ ਵਾਲੇ ਨੇ, ਉਹਨਾਂ ਦਾ ਹੀ ਜਿਹੜਾ ਪ੍ਰਤਿਮਾ ਜਿਹੜੀ ਆ ਉਹ 26 ਤਰੀਕ ਨੂੰ, ਜਿਹੜਾ 26 ਜਨਵਰੀ ਨੂੰ ਤੋੜੀ ਗਈ ਆ। ਔਰ ਬਾਬਾ ਸਾਹਿਬ ਨੂੰ ਮੰਨਣ ਵਾਲੇ ਜਿਹੜੇ ਉਹਨਾਂ ਦੇ ਅਨੁਯਾਈ ਨੇ, ਉਹਨਾਂ ਨੇ ਵੱਡੇ ਲੈਵਲ ਤੇ ਜਿਹੜਾ ਹੈਗਾ ਇਹ ਪ੍ਰੋਟੈਸਟ ਜਿਹੜਾ ਹੈਗਾ ਇਹ ਛੇੜਿਆ ਹੋਇਆ ਪੂਰੇ ਭਾਰਤ ਦੇਸ਼ ਦੇ ਅੰਦਰ, ਪੰਜਾਬ ਦੇ ਅੰਦਰ, ludhiana ਸ਼ਹਿਰ ਦੇ ਅੰਦਰ।
ਅੱਜ 6 ਜ਼ਿਲ੍ਹਿਆਂ ਦੀ ਬੰਦ ਦੀ ਕੋਲ ਹੈਗੀ ਆ, ਸ਼ਹਿਰ ਜਿਹੜੇ ਬੰਦ ਰੱਖੇ ਜਾਣਗੇ ਪਰ ਹਾਈਵੇ ਵੀ ਬੰਦ ਕੀਤੇ ਗਏ ਨੇ, ਇਹ ਕੋਲ ਸੀਗੀ ਕਿ ਹਾਈਵੇ ਬੰਦ ਰੱਖੇ ਜਾਣਗੇ?
ਦੇਖੋ, ਪਬਲਿਕ ਜਿਹੜੀ ਹੈਗੀ ਆ ਉਹ ਰੋਸ ਦੇ ਅੰਦਰ ਆ ਕੇ ਕੁਝ ਵੀ ਕਰ ਸਕਦੀ ਆ। 2 ਅਪ੍ਰੈਲ 2018 ਨੂੰ ਕਿਹਦੀ ਕਾਲ ਆਈ, ਕਿਹਨੇ ਬੰਦ ਕੀਤਾ, ਕਿਹਨੇ ਅਗਵਾਈ ਕੀਤੀ, ਅੱਜ ਤੱਕ ਨਹੀਂ ਪਤਾ ਲੱਗਿਆ। 2 ਅਪ੍ਰੈਲ 2018 ਨੂੰ ਜਦੋਂ ਐਸਸੀ ਐਕਟ ਚੇਂਜ ਹੋਇਆ ਸੀ ਤਾਂ ਕੋਈ ਪਤਾ ਨਹੀਂ ਲੱਗਾ ਕਾਲ ਕਿਹਦੇ ਵੱਲੋਂ ਆਈ ਆ। ਪਬਲਿਕ ਆ ਰੋਸ ਦੇ ਵਿੱਚ ਆ ਕੇ ਜਿਹੜਾ ਹੈਗਾ ਉਹ ਰੋਡ ਵੀ ਜਾਮ ਬੰਦ ਕਰ ਸਕਦੀ ਆ, ਦੁਕਾਨਾਂ ਵੀ ਬੰਦ ਕਰ ਸਕਦੀ ਆ, ਕਿਉਂਕਿ ਬਾਬਾ ਸਾਹਿਬ ਨੂੰ ਮੰਨਣ ਵਾਲੇ ਜਿਹੜੇ ਲੋਕ ਨੇ ਉਹ ਬਾਬਾ ਸਾਹਿਬ ਨੂੰ ਮੰਨਦੇ ਹੀ ਨਹੀਂ, ਬਾਬਾ ਸਾਹਿਬ ਨੂੰ ਪੂਜਦੇ ਨੇ। ਜਿੱਥੇ ਸਾਡੇ ਪੂਜਾ ਸਥਾਨ ਬਣੇ ਹੋਏ ਨੇ ਉੱਥੇ ਬਾਬਾ ਸਾਹਿਬ ਦੀ ਪ੍ਰਤਿਮਾ ਰੱਖ ਕੇ ਉਹਨਾਂ ਦੀ ਸਵੇਰੇ ਅਗਰਬੱਤੀ ਲਾ ਕੇ ਧੂਪ ਦਿੰਦੇ ਨੇ, ਨਮਸਕਾਰ ਕਰਦੇ ਨੇ, ਬਾਬਾ ਸਾਹਿਬ ਦਾ thanks ਔਰ ਧੰਨਵਾਦ ਕਰਦੇ ਨੇ।
ਸਰ, ਮੰਗ ਕੀ ਹੈਗੀ ਹੈ, ਕਿਉਂਕਿ ਦੋਸ਼ੀ ਜਿਹੜਾ ਗ੍ਰਿਫਤਾਰ ਹੋ ਚੁੱਕਾ ਜਿਸ ਨੇ ਸਾਰਾ ਕੰਮ ਕੀਤਾ ਵਾ,
ਇਸ ਤਰ੍ਹਾਂ ਦੀ ਕੋਈ ਵੱਡੀ ਜਿਹੜੀ ਘਟਨਾ ਹੁੰਦੀ ਆ, ਜਿਹਨੂੰ ਅਸੀਂ ਨੈਸ਼ਨਲ ਘਟਨਾ ਕਹਿ ਸਕਦੇ ਹਾਂ, ਉਹਦਾ ਇੱਕ ਐਕਟ ਬਣਿਆ ਹੋਇਆ NSA, national security act. ਉਹ ਜਿਹੜਾ ਐਕਟ ਹੈਗਾ ਉਹ ਹਜੇ ਤੱਕ ਵੀ ਦੋਸ਼ੀ ਦੇ ਉੱਪਰ ਨਹੀਂ ਲਗਾਇਆ ਗਿਆ।
ਮਤਲਬ ਮੰਗ ਇਹ ਕਿ ਉੱਤੇ NSA ਲਗਾਈ ਜਾਵੇ।
ਕਿਉਂਕਿ ਮੰਗ ਇਹ ਨਹੀਂ ਹੈਗੀ, ਮੰਗ ਸਾਡੀ ਇਹ ਵੀ ਆ ਕਿ ਜਿਨ੍ਹਾਂ ਨੇ ਪੌੜੀ ਚੱਕ ਕੇ ਲਿਆਂਦੀ ਆ, ਉਹ ਇਕੱਲਾ ਵਿਅਕਤੀ ਨਹੀਂ ਪੌੜੀ ਚੱਕ ਕੇ ਲਿਆ ਸਕਦਾ, ਕਿਉਂਕਿ ਪੌੜੀ ਬੜੀ ਉਹ ਹੈਵੀ ਆ। ਉਸ ਪੌੜੀ ਨੂੰ ਚੱਕ ਕੇ ਲਿਆਉਣ ਵਾਲੇ ਕੌਣ ਨੇ? ਇੱਕ ਵਿਅਕਤੀ ਤਾਂ ਹੋ ਨਹੀਂ ਸਕਦਾ। ਇਸ ਕਰਕੇ ਜਿਨ੍ਹਾਂ ਵਿਅਕਤੀਆਂ ਨੇ ਇਕੱਠਿਆਂ ਨੇ ਰਲ ਕੇ ਹਮਸਲਾ ਹੋ ਕੇ, ਚਾਹੇ ਉਹ ਕਿਸੇ ਸੰਗਠਨ ਦਾ ਪਿੱਛੇ ਹੱਥ ਹੈ ਜਾਂ ਤਾਂ ਕਿਸੇ ਪੋਲੀਟੀਕਲ ਪਾਰਟੀ ਦਾ ਹੱਥ ਹੈ, ਇਹ ਅਸੀਂ ਉਜਾਗਰ ਕਰਨਾ ਚਾਹੁੰਦੇ ਹਾਂ। ਦੂਸਰਾ, ਅਸੀਂ ਜਿੰਨੇ ਵੀ ਦੋਸ਼ੀ ਆ ਉਹਨਾਂ ਨੂੰ ਫੜ ਕੇ ਉਹਨਾਂ ਉੱਪਰ NS ਜਿਹੜਾ ਹੈਗਾ ਉਹ ਐਕਟ ਲਵਾਉਣਾ ਚਾਹੁੰਦੇ ਅਸੀਂ।
NSA ਜਿਹੜੀ ਆ ਉਹ ਲਗਾਈ ਜਾਵੇ, ਇਸ ਨੂੰ ਲੈ ਕੇ ਇਹ ਧਰਨੇ ਪ੍ਰਦਰਸ਼ਨ ਜਿਹੜੇ ਨੇ ਕੀਤੇ ਜਾ ਰਹੇ ਨੇ। ਨਾਲ ਦੀ ਨਾਲ ਇਹ ਵੀ ਕਿਹਾ ਜਾ ਰਿਹਾ ਕਿ ਹੋਰ ਜਿਹੜੇ ਇਸ ਦੇ ਵਿੱਚ ਇਨਵੋਲਵਮੈਂਟ ਆ, ਜਿਨ੍ਹਾਂ ਦੀ ਇਨਵੋਲਵਮੈਂਟ ਹੈਗੀ ਆ, ਉਹਨਾਂ ਦੇ ਉੱਤੇ ਵੀ ਸਖਤ ਕਾਰਵਾਈ ਜਿਹੜੀ ਆ ਉਹ ਕੀਤੀ ਜਾਵੇ, ਕਿਉਂਕਿ ਜਦੋਂ ਬੁੱਤ ਦੇ ਨਾਲ ਪੌੜੀ ਲਗਾਈ ਗਈ, ਜਿਨ੍ਹਾਂ ਨੇ ਪੌੜੀ ਲਿਆਂਦੀ ਉਹਨਾਂ ਦੇ ਉੱਤੇ ਵੀ ਜਿਹੜੀ ਆ ਕਾਰਵਾਈ ਕੀਤੀ ਜਾਵੇ। ਤਾਂ ਸਖਤ ਕਾਰਵਾਈ ਦੀ ਮੰਗ ਜਿਹੜੀ ਆ ਇਸ ਵਕਤ ਕੀਤੀ ਜਾ ਰਹੀ ਆ। ਹਾਈਵੇ ਜਿਹੜੇ ਨੇ ਇਸ ਵਕਤ ਬੰਦ ਕੀਤੇ ਗਏ ਨੇ। ਅੱਜ 9 ਵਜੇ ਤੋਂ ਲੈ ਕੇ 5 ਵਜੇ ਦੀ ਬੰਦ ਦੀ ਕੋਲ ਦਿੱਤੀ ਗਈ ਆ। ਪੰਜਾਬ ਦੇ 6 ਸ਼ਹਿਰ ਜਿਹੜੇ ਨੇ ਇਸ ਵਕਤ ਬੰਦ ਰੱਖੇ ਗਏ ਨੇ। ਵੱਖ-ਵੱਖ ਥਾਵਾਂ ਤੇ ਧਰਨੇ ਪ੍ਰਦਰਸ਼ਨ ਇਸ ਵਕਤ ਚੱਲ ਰਹੇ ਨੇ। ਬਾਜ਼ਾਰ ਪੂਰੀ ਤਰ੍ਹਾਂ ਬੰਦ ਕਰਾ ਦਿੱਤੇ ਗਏ ਨੇ, ਹਾਈਵੇ ਪੂਰੀ ਤਰ੍ਹਾਂ ਬੰਦ ਕਰ ਦਿੱਤੇ ਗਏ ਨੇ। ਤਾਂ ਸਿੱਧੇ ਤੌਰ ਤੇ ਮੰਗ ਕੀਤੀ ਜਾ ਰਹੀ ਹੈ, ਪ੍ਰਸ਼ਾਸਨ ਦੀਆਂ ਟੀਮਾਂ ਮੌਕੇ ਤੇ ਪਹੁੰਚੀ ਹੋਈਆਂ ਨੇ। ਹਾਈਵੇ ਜਿਹੜਾ ਵਾ ਖੁਲਾਉਣ ਦੀ ਕੋਸ਼ਿਸ਼ ਜਿਹੜੀ ਆ ਪੁਲਿਸ ਪ੍ਰਸ਼ਾਸਨ ਵੱਲੋਂ ਕੀਤੀ ਜਾ ਰਹੀ ਹੈ। ਤਾਂ ਇਸ ਵਕਤ ਇਹ ਜੋ ਤਸਵੀਰਾਂ ਜਿਹੜੀਆਂ ਤੁਹਾਨੂੰ ਅਸੀਂ ludhiana ਤੋਂ ਦਿਖਾਈਆਂ ਨੇ, ludhiana ਦੇ ਵਿੱਚ ਵੀ ਬੰਦ ਦਾ ਅਸਰ ਸਿੱਧੇ ਤੌਰ ਤੇ ਦੇਖਣ ਨੂੰ ਮਿਲ ਰਿਹਾ ਵਾ ਔਰ ਸਾਫ਼ ਮੰਗ ਕੀਤੀ ਗਈ ਹੈ ਕਿ NSA ਜਿਹੜਾ ਵਾ ਦੋਸ਼ੀਆਂ ਦੇ ਉੱਤੇ ਲਗਾਈ ਜਾਵੇ, ਸਖਤ ਕਾਰਵਾਈ ਉਹਨਾਂ ਦੋਸ਼ੀਆਂ ਦੇ ਉੱਤੇ ਕੀਤੀ ਜਾਵੇ ਜਿਨ੍ਹਾਂ ਨੇ ਬੁੱਤ ਦੇ ਨਾਲ ਬੇਅਦਬੀ ਕੀਤੀ ਆ। ਕੈਮਰਾਮੈਨ ਵਿਕਾਸ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ, ludhiana.